ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤੇ
ਵਾਹਿਗੁਰੂ ਜੀ, ਇਹ ਕਿਹੜਾ ਪਿੰਡ ਜੇ?
ਇਹ ਪਿੰਡ ਰੱਤੋਕੇ ਹਵੇਲੀਆਂ ਸਟੇਸ਼ਨ ਦੇ ਲਾਗੇ,
ਇਹ ਲਗਭਗ ਪੱਟੀ ਤੋਂ ਕਿੰਨੀ ਦੂਰ ਹੋਊ ਕੋਈ?
ਪੱਟੀ ਤੋਂ ਹੈਗਾ ਸੇ ਤੀਹ ਬੱਤੀ ਕਿਲੋਮੀਟਰ।
ਤੀਹ ਬੱਤੀ ਕਿਲੋਮੀਟਰ।
ਹਾਂਜੀ ਹਾਂਜੀ।
ਤੇ ਸੱਪ ਨੇ ਵਾਹਵਾ ਪਰੇਸ਼ਾਨ ਕੀਤਾ
ਪਰੇਸ਼ਾਨ ਸੱਪ ਨੇ ਕੀਤਾ, ਦੋ ਚਾਰ ਦਿਨ ਤੋਂ ਸੱਪ ਨਾ ਛੋਟੇ ਵੀ ਨਿਕਲਣ ਡਏ ਆ ਤੇ ਵੱਡਾ ਸੱਪ ਵੀ ਵੇਖਿਆ ਵਿੱਚ।
ਤੁਹਾਨੂੰ। ਤੁਹਾਨੂੰ ਕੀ ਲੱਗਦਾ ਵਾ, ਜਿਹੜਾ ਇਹ ਸੱਪ ਵਾ ਇਹ ਜ਼ਹਿਰ ਵਾਲਾ ਹੋਊਗਾ ਕਿ ਬਿਨਾਂ ਜ਼ਹਿਰ ਵਾਲਾ ਹੋਊਗਾ?
ਹਾਂ, ਨਹੀਂ, ਇਹ ਜ਼ਹਿਰ ਵਾਲਾ ਹੋਊਗਾ।
ਫਨੀਅਰ,
ਨਹੀਂ ਯਾਰ,
ਫੇਰ ਇਹ ਜ਼ਹਿਰ ਵਾਲਾ।
ਹਾਂ ਜ਼ਹਿਰ ਵਾਲਾ।
ਜਿੱਦਾਂ ਹੁਣ ਫਨੀਅਰ ਸੱਪ ਆ ਨਾ, ਆਹ ਸਾਡੇ ਹੱਥ ਹੈਂਡ ਗਲਵਜ਼ ਵਾ, ਇਹ ਡਬਲ ਟ੍ਰਿਪਲ ਗਲਵਜ਼ ਆ ਸਾਡੇ।
ਹਾਂਜੀ। ਹੂੰ
ਇਹਦੇ ਵਿੱਚੋਂ ਦੀ ਸੂਈ ਵੀ ਤੁਸੀਂ ਪੂਰੇ ਜ਼ੋਰ ਨਾਲ ਨਹੀਂ ਮਾਰ ਸਕਦੇ, ਕਿਉਂਕਿ ਜੇ ਸੱਪ ਸਾਨੂੰ ਵੀ ਜ਼ਹਿਰ ਵਾਲਾ ਲੜ ਜੇ ਨਾ, ਤਾਂ ਵਾਹਿਗੁਰੂ ਅਸੀਂ ਵੀ ਦੇਸੀ ਦਵਾਈ ਨਾਲ ਆਪਣਾ ਟ੍ਰੀਟਮੈਂਟ ਨਹੀਂ ਕਰ ਸਕਦੇ, ਸਾਨੂੰ ਵੀ ਇੰਜੈਕਸ਼ਨ ਲੈਣੇ ਪੈਣੇ ਆ।
ਹੂੰ ਠੀਕ ਹੈ, ਠੀਕ ਹੈ ਜੀ। ਹਾਂ ਠੀਕ ਹੈ ਜੀ, ਠੀਕ ਹੈ ਜੀ।
ਆ ਤਿੰਨ ਚਾਰ ਦਿਨ ਹੋ ਗਏ ਲੱਤ ਐਕਸੀਡੈਂਟ 'ਚ ਆਈ, ਥੋੜਾ ਜਿਹਾ ਕੰਮ ਛੱਡਿਆ ਸੀ।
ਹਾਂਜੀ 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 ਹਾਂਜੀ।
ਆ ਤਿੰਨੇ ਚਾਰਾਂ ਦਿਨਾਂ ਬਾਅਦ ਅੱਜ ਸਵੇਰ ਦਾ ਫੇਰ ਸ਼ੁਰੂ ਕੀਤਾ, ਸਵੇਰ ਦਾ ਤੀਜਾ ਸੱਪ ਜੇ।
ਠੀਕ ਹੈ ਜੀ, ਠੀਕ ਹੈ, ਫੜੋ ਤਕੜੇ ਹੋ ਕੇ ਤੁਸੀਂ।
ਤੇ ਤੁਸੀਂ ਜੋ ਵੀ ਜਾਣਕਾਰੀ ਪੁੱਛਣੀ ਆ, ਤੁਹਾਡੇ ਨਾਲ ਮਾਈਕ ਮੇਰਾ ਲੱਗਾ ਵਾ, ਤੁਸੀਂ ਪੁੱਛ ਸਕਦੇ ਜੇ।
ਠੀਕ ਹੈ ਜੀ,
ਮੈਂ
ਠੀਕ ਹੈ, ਠੀਕ ਹੈ, ਠੀਕ ਹੈ।
ਵਾਲਾ ਜਿੱਦਾਂ ਕਿ ਦੋਸਤ ਲੋ ਇਹ ਸੱਪ ਦੀ ਕੈਂਚਲੀ ਦੇਖ ਰਹੇ ਜੇ, ਅਜੇ ਸੱਪ ਮੈਂ ਵੀ ਨਹੀਂ ਵੇਖਿਆ। ਮੇਰੇ ਹਿਸਾਬ ਨਾਲ ਸੱਪ ਫਨੀਅਰ ਆ ਭਾਜੀ, ਫਨੀਅਰ ਹੀ ਆ ਵਾਗਰੂ।
ਮੈਂ ਜੁਰਮਾਨਾ ਤਗੜਾ।
ਵੇਖਦੇ ਆ ਕਿਹੜਾ ਵਾ
ਕਾਲੇ ਰੰਗ ਦਾ ਬਾਬਾ ਜੀ ਸੱਪ ਹੈ, ਕਾਲੇ ਰੰਗ ਦਾ।
ਭਾਜੀ। ਪਾਥੀਆਂ ਕਰਨੀਆਂ ਪੈਣੀਆਂ ਪਰ ਆ ਕਰੋ ਲੋਹੇ ਦਾ ਪਰ ਫੋਲੀਆਂ ਪੈਣੀਆਂ, ਫੋਲੀਆਂ ਪੈਣੀਆਂ।
ਪਾਥੀਆਂ ਤਾਂ
ਹੋ ਸਕਦਾ ਦੋ ਹੋਣ, ਤਿੰਨ ਹੋਣ, ਹੁਣ ਆਏ ਆ ਤਾਂ ਹੁਣ ਕੱਢ ਕੇ ਜਾਈਏ।
ਆਹੋ, ਇਹ ਗੱਲ ਤਾਂ ਥੋੜਾ ਪਤਾ ਕੋਈ ਕਿੰਨੇ।
ਦੋਸਤੋ, ਵੀਡੀਓ 'ਚ ਬਣੇ ਰਹੋ, ਦੇਖਦੇ ਆ ਕਿ ਕਿਹੜਾ ਸੱਪ ਆ, ਜ਼ਹਿਰ ਵਾਲਾ ਵਾ ਕਿ ਬਿਨਾਂ ਜ਼ਹਿਰ ਵਾਲਾ।
ਹਾਂ
ਜਿੱਦਾਂ ਕਿ ਦੋਸਤੋ ਇਹ ਸੱਪ ਦੀ ਕੁੰਜ ਦੇਖ ਰਹੇ ਜੇ, ਹੋ ਸਕਦਾ ਇਹ ਸੱਪ ਰੈਟ ਸਨੇਕ ਹੋਏ ਜਾਂ ਦੋ ਹੋਣ ਜਾਂ ਤਿੰਨ ਹੋਣ।
ਸਤਨਾਮ।
ਤੇ ਦੋਸਤੋ, ਜਿੱਦਾਂ ਮਰਜ਼ੀ ਖਾਰਸ਼ ਹੋਏ ਬੰਦੇ ਦੀ, ਇਹ ਸੱਪ ਦੀ ਕੁੰਜ ਅਲਰਜੀ ਦੇ ਉੱਤੇ, ਖਾਰਸ਼ ਦੇ ਉੱਤੇ ਇੰਨਾ ਕੰਮ ਕਰਦੀ ਆ ਵੀ ਤੁਸੀਂ ਸੋਚ ਨਹੀਂ ਸਕਦੇ।
ਹਾਂ ਲੇਵਾ ਹੀ ਹੈ।
ਕੋਈ ਜ਼ਿਆਦਾ ਚੀਜ਼ਾਂ ਨਹੀਂ, ਅਸੀਂ ਕਦੀ ਇਹ ਨਹੀਂ ਕਿਹਾ ਵੀ ਸਾਡੇ ਕੋਲ ਚੀਜ਼ਾਂ ਲਓ। ਸਿਰਫ ਇੱਕ ਕੁੰਜ ਤੇ ਇੱਕ ਨਾਰੀਅਲ ਦਾ ਤੇਲ, ਕਿਸੇ ਦੇ ਲਾਗਾ ਲੱਗਦਾ ਵਾ, ਅਲਰਜੀ ਆ ਕਿਸੇ ਤਰ੍ਹਾਂ ਦੀ, ਇਹ ਕੁੰਜ ਇੰਨਾ ਕੰਮ ਕਰਦੀ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਕੁੰਜ ਕਾਹਦੇ ਕੰਮ ਕਰਦੀ ਹੈ ਤੇ ਰੱਖੋ। ਹੂੰ
ਜੇ ਕਿਸੇ ਨੂੰ ਕੋਈ ਦਿੱਕਤ ਵਾ, ਸਾਡੇ ਕੋਲ ਦਵਾਈ ਲੈਣ ਦੀ ਲੋੜ ਨਹੀਂ ਹੈਗੀ, ਅਸੀਂ ਤੁਹਾਨੂੰ ਇਹ ਚੀਜ਼ ਬਣਾਉਣੀ ਬਾਅਦ ਨੂੰ ਸਿਖਾ ਦਾਂਗੇ। ਇਹ ਹੰਡਰਡ ਪਰਸੈਂਟ ਸ਼ੋਅ ਆ ਕਿ ਇਹ ਚੀਜ਼ ਕੰਮ ਕਰਦੀ ਆ। ਵੀਡੀਓ 'ਚ ਜ਼ਰੂਰ ਬਣੇ ਰਹੋ।
ਮੈਂ ਡਾਕਟਰ ਹੋਣਾ। ਹਾਂ, ਉਹ ਤੇਰੀ ਭੈਣ ਆ ਗਏ ਆ
ਇਹ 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 ਬੱਚੇ ਹੁੰਦੇ ਕਿ ਹੁੰਦੇ ਆ?
ਦੋਸਤੋ, ਇਹ ਸੱਪ ਨੂੰ ਵਰਮ ਸਨੇਕ ਕਹਿੰਦੇ ਆ।
ਉਹ
ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ।
ਅੱਛਾ ਜੀ।
ਗੌਰ ਦੇ ਨਾਲ ਇਹ ਚੀਜ਼ ਨੂੰ ਵੇਖ ਲਓ, ਪਛਾਣ ਲਓ, ਇਹਦੇ ਵਿੱਚ ਬਿਲਕੁਲ ਬਿਲਕੁਲ ਵੀ ਜ਼ਹਿਰ ਨਾ ਹੁੰਦਾ ਹੁੰਦਾ ਇਹਨੂੰ ਮਾਰਿਆ ਨਾ ਕਰੋ।
ਲੱਭ ਗਿਆ ਇੱਕ ਹੈ
ਇਹਦੀ ਲਗਭਗ ਲੈਂਥ ਹੀ ਵਾਹਿਗੁਰੂ ਜੀ ਇੰਨੀ ਰਹਿਣੀ ਆ।
ਹੈ
ਅੱਛਾ, ਇਹ ਰਹਿੰਦੇ ਹੀ ਦਾ।
ਇਹ ਏਡਾ ਕੀ ਰਹਿੰਦਾ, ਦੋ ਚਾਰ ਇੰਚੀ ਸਿਰਫ ਇਹਦੇ ਤੋਂ ਜ਼ਿਆਦਾ ਹੁੰਦਾ ਵਾ।
ਇਹ ਕੁਛ ਵੀ ਨਹੀਂ ਹੈ।
ਹੂੰ ਹੂੰ।
ਤਾਂ ਜੋ ਉੱਤੋਂ ਕੀ ਚੜਦੇ ਜਾਂਦੇ ਭਲਾ
ਇਹਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ। ਵੇਖੋ,
ਇਹ ਮਾਰਨਾ ਨਹੀਂ ਚਾਹੀਦਾ।
ਫੜਿਆ ਇਹ ਕਈ ਫੜਨੇ ਆ।
ਇਹ ਦੰਦੀ ਨਹੀਂ ਵੱਢ ਸਕਦੇ, ਇਹਦੇ ਦੰਦਾਂ 'ਚੋਂ ਗੱਲਬਾਤ ਹੀ ਨਹੀਂ ਹੈਗੀ। ਆ ਵੇਖੋ, ਆ ਵੇਖੋ,
ਹੂੰ।
ਕੀ ਲਿਖਿਆ ਨਹੀਂ ਆ? ਗੁਰੂ ਮੇਰੇ ਕੋਲ ਕੀ ਹੋਣਾ ਨਹੀਂ, ਮੈਂ ਇਹਨੂੰ ਆਖਣਾ ਗੁੰਨਿਆ ਤੇ ਲੈ
ਜਸ ਕਰੀ ਸ਼ੁਰੂ। ਜਿੱਦਾਂ ਕਿ ਦੋਸਤੋ ਇਹ ਸੱਪ ਨੂੰ ਕਹਿੰਦੇ ਆ ਰੈਟ ਸਨੇਕ।
ਇਹਦਾ ਬੱਚੇ
ਇਹ ਇਹ ਜ਼ਹਿਰੀਲਾ ਕਿਵੇਂ ਆ?
ਜੇ ਵਾਹਿਗੁਰੂ ਜ਼ਹਿਰੀਲਾ ਸੱਪ ਹੁੰਦਾ ਤੇ ਮੇਰੇ ਆਹ ਗਲਵਜ਼ ਜਿਹੜੇ ਮੋਢੇ ਤੇ ਪਿਆ ਸੀ, ਇਹ ਗਲਵਜ਼ ਜਿਹੜਾ ਵਾ ਮੇਰੇ ਹੱਥ ਤੇ ਪਿਆ ਹੋਣਾ ਸੀ।
ਹਾਂ
ਇਹ ਸੱਪ ਬਿਨਾਂ ਜ਼ਹਿਰ ਵਾਲੇ, ਇਹਨੂੰ ਰੈਟ ਸਨੇਕ ਕਹਿੰਦੇ ਆ।
ਹਾਂ ਠੀਕ ਹੈ। ਕੀ ਨਾਮ ਇਹਦਾ ਜੀ?
ਇਹਨੂੰ ਰੈਟ ਸਨੇਕ ਕਹਿੰਦੇ ਆ ਵਾਹਿਗੁਰੂ।
ਕਹਿੰਦੇ ਠੀਕ ਹੈ ਜੀ।
ਇੰਗਲਿਸ਼ 'ਚ ਇਹਨੂੰ ਰੈਟ ਸਨੇਕ ਕਹਿੰਦੇ ਆ, ਹਿੰਦੀ 'ਚ ਇਹਨੂੰ ਧਾਮਣ ਕਹਿੰਦੇ ਆ, ਪੰਜਾਬੀ 'ਚ ਇਹਨੂੰ ਘੋੜਾ ਪਿਛਾੜ ਕਹਿ ਦਿੰਦੇ ਆ।
ਹੂੰ ਤਾਂ ਮੰਨਦੇ। ਚਲੋ ਕੋ ਕੋਈ ਵੱਡਾ ਕੱਢੋ ਵਿੱਚੋਂ ਵੱਡਾ।
ਇਹ ਸੱਪ ਫੜਨ ਦਾ ਇੱਕ ਟੈਕਨੀਕ ਆ, ਇਹਨੇ ਡੰਗ ਮਾਰਦਾ ਹੀ ਨਹੀਂ।
ਹਾਂ, ਆਹ ਤਕਨੀਕ ਦੇ ਨਾਲ ਤੁਸੀਂ ਫੜਦੇ ਨਾ।
ਨਹੀਂ ਭਾਜੀ, ਤੁਸੀਂ ਨਹੀਂ ਫੜ ਸਕਦੇ ਇਹਨੂੰ।
ਉਹ ਸਾਡੇ ਤਾਂ ਕੁੜੀ ਕੋਲ ਦੀ ਲੰਘਦੀ ਰਹੀ ਆ, ਸੱਪ ਆ ਗਿਆ, ਸੱਪ ਆ ਗਿਆ।
ਜਿੱਦਾਂ ਕਿ ਦੋਸਤੋ ਦੇਖਦੇ ਆ ਕਿੰਨੇ ਕੁ ਸੱਪ ਹੋਰ ਨਿਕਲਦੇ ਆ।
ਮੰਗਾਇਆ ਪਾਉ। ਓਏ ਹੌਲੀ ਹੌਲੀ
ਇੰਨੀ ਕੁ ਕੁੰਜ ਆ ਨਾ ਜਿਹੜੀ ਤਵੇ ਤੇ ਸਾੜ ਲਈਦੀ ਆ ਢੱਕਣ ਰੱਖ ਕੇ, ਸਾੜਨ ਤੋਂ ਬਾਅਦ ਵਿੱਚ ਇਹ ਬਿਲਕੁਲ ਇਹਦਾ ਆਟਾ ਬਣਾ ਲੈਣਾ।
ਕੀ ਆ ਦੱਸ। ਮੈਂ ਮਸ਼ੀਨ ਲਾਈ ਜੇ ਮੇਰੇ ਕੋਲ ਘੱਟ ਸੁਣੋ। ਹੈਂ
ਸੌ ਗ੍ਰਾਮ ਨਾਰੀਅਲ ਦੇ ਤੇਲ 'ਚ ਪਾਉਣੀ, ਜਿਹੜੀ ਖਾਰਸ਼, ਐਲਰਜੀ।
ਮਸ਼ੀਨ ਲਈ ਹੈਂ
ਜਿੱਦਾਂ ਕਿ ਦੋਸਤੋ ਇਹ ਤੁਹਾਨੂੰ ਸੱਪ ਦੇ ਆਂਡੇ ਦਿਖਾ ਰਹੇ ਆ।
ਆਹ ਆ ਮਾਈ ਗॉड, ਇੰਨੇ ਨਿਕਲੇ ਨੇ। ਆਹ ਤੂੰ ਫੜ ਲਈ। ਹੂੰ ਉੱਪਰ
ਜਿੱਦਾਂ ਦੋਸਤੋ ਇਹ ਜਿਹੜੇ ਆਂਡੇ ਆ ਵਾਹਿਗੁਰੂ, ਇਹ ਸੱਪ ਦੇ ਆ, ਇਹ ਕਬੂਤਰ ਦੇ ਆਂਡੇ ਨਹੀਂ ਹੈਗੇ ਕਿ ਬੇਫਿਕਰ ਹੋ ਜਿਓ।
ਅੱਛਾ ਅੱਛਾ ਚੁੱਪ
ਇਹ ਸਾਰੇ ਹੀ ਆਂਡੇ ਵੇਸਟ ਹੋ ਚੁੱਕੇ ਆ, ਬਾਹਾਂ ਬੱਚੇ ਨਿਕਲ ਚੁੱਕੇ ਆ।
ਬੱਚੇ ਨਿਕਲ ਗਏ।
ਦੇਖੋ, ਜਿਹੜੇ ਪੰਜ ਸੱਤ ਸੱਪ ਤੁਸੀਂ ਮਾਰੇ ਆ ਨਾ, ਇਹ ਉਹਨਾਂ ਦੇ ਬੱਚੇ ਆ, ਇਹ ਨਿਕਲ ਚੁੱਕੇ ਆ। ਇਹ ਘੀਰੇ ਦੇ ਵਿੱਚ ਹੀ ਆਪਣੀ ਗੁਜ਼ਰ ਬਸਰ ਕਰਦੇ ਸੀ।
ਆ ਆਪਾਂ ਕੀ ਲੈਣਾ, ਆ ਪੜ੍ਹਦੇ ਆਪਾਂ ਕੀ ਲੈਣਾ ਯਾਰ।
ਜਿੱਦਾਂ ਘੀਰਾ ਘੀਰੇ 'ਚ ਗੁਜ਼ਰ ਬਸਰ ਕਰਦੇ ਸੀ, ਤੇ ਬੱਚੇ ਨਿਕਲ ਗਏ ਆ, ਬਾਹਰ ਆਉਣਾ ਸ਼ੁਰੂ ਹੋ ਗਏ ਆ। ਤੁਸੀਂ ਰੋਜ਼ ਵੇਖ ਵੇਖ ਕੇ ਪਰੇਸ਼ਾਨ ਹੋ ਗਏ।
ਉਹ ਆਖਣ ਦੇ ਸਾਰੇ ਆ ਤੇ ਆ ਗਿਆ।
ਆ ਖਿਲਾਰੇ ਵਾਲੀਆਂ ਕੱਢ ਦੋ ਪਾਥੀਆਂ, ਕੱਢ ਦੋ, ਕੱਢ ਦੋ ਖਿਲਾਰੇ ਵਾਲੀ।
ਖਿੱਚ ਦੇ ਚਾਚਾ ਕਿ ਮੈਂ ਖਿੱਚਾਂ?
ਆਏ ਪੰਜਾਹ ਜੋ। ਹਾਂ, ਤਿੰਨ। ਆਹੋ ਨਾ ਮੂਵੀ ਬਣਾਉਣੀ ਸਾਰੀ। ਵਾਹ, ਐਵੇਂ ਮੈਂ ਮੈਂ ਉਹ ਮਰਕੀ ਭਲਾਂਦਾ।
ਜਿੱਦਾਂ ਕਿ ਦੋਸਤੋ ਇਹ ਸੱਪ ਨੂੰ ਕਹਿੰਦੇ ਆ ਰੈਟ ਸਨੇਕ। ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ।
ਇਹ ਇਹਨੂੰ ਕੁਛ ਹੁੰਦਾ, ਇਹ ਦੂਜਾ ਸੱਪ ਇਹ ਨਹੀਂ ਕੁਛ ਕਰਦਾ ਹੈ।
ਇਹ ਲਗਭਗ ਤੀਹ ਤੋਂ ਪੰਤਾਲੀ ਅੰਡੇ ਦਿੰਦਾ ਵਾਹਿਗੁਰੂ। ਤੇ ਇਹ ਜਿਹੜੇ ਬੱਚੇ ਬੁੱਚੇ ਇਹ ਸੱਪ ਦੇ ਹੀ ਆ। ਸਿਰਫ ਇੱਕ ਸੱਪ ਫੜਨ ਦਾ ਤਰੀਕਾ ਵਾ, ਕੋਈ ਸਾਡੇ ਹੱਥਾਂ ਤੇ ਕੈਮੀਕਲ ਕੋਈ ਚੀਜ਼ ਨਹੀਂ ਲੱਗੀ।
ਹਾਂ
ਤੇ ਜਸ ਇੱਧਰ ਮਾਰੀ,
ਨਹੀਂ ਨਹੀਂ, ਇਹ ਬਾਬਾ ਜ਼ਹਿਰੀਲਾ ਕੇ ਕਿਤਨਾ ਹੈ?
ਨਹੀਂ, ਇਹ ਨਹੀਂ ਆਂਦੀ ਜੀ।
ਇਹ ਸੱਪ 'ਚ ਵਾਹਿਗੁਰੂ ਜ਼ਹਿਰ ਹੀ ਨਹੀਂ ਹੁੰਦਾ। ਜੇ ਜ਼ਹਿਰ ਹੁੰਦਾ ਤੇ ਆਹ ਵੇਖੋ,
ਅੱਛਾ, ਤੇ ਹੋਰ ਕਿਹੜਾ ਹੈਗਾ? ਇੱਕ ਹੋਰ ਹੈਗਾ।
ਵੇਖਦੇ ਹੋਰ ਕਿੰਨੇ ਆ
ਆਹੋ,
ਚੱਲ ਇਹ ਪਾ ਕਾਹੇ ਚ।
ਇਹ ਇਹਦੇ ਯਾਰ ਯੂਰ ਨਹੀਂ ਹੈਗਾ ਕੋਈ।
ਦੋਸਤੋ। ਇਹਦਾ ਮੂੰਹ ਧਿਆਨ ਨਾਲ ਪਹਿਚਾਨੋ, ਇਹਦਾ ਮੂੰਹ ਅੰਗੂਠੇ ਵਰਗਾ ਹੁੰਦਾ, ਜਿੱਦਾਂ ਕਿ ਇਨਸਾਨ ਦਾ ਅੰਗੂਠਾ ਹੁੰਦਾ।
ਹੂੰ, ਨਹੀਂ ਨਹੀਂ, ਇਹ ਗਡੋਏ ਵਰਗੇ ਦੱਸਦੇ ਆ ਨਾ।
ਇਹੋ ਜਿਹਾ ਹੋਵੇ ਇਹਨੂੰ ਮਾਰਨਾ ਨਹੀਂ
ਨਹੀਂ ਨਹੀਂ, ਪਰ ਆਪਾਂ ਨੂੰ ਕੁੜੀ ਡਰ ਆ ਵੇਖ ਆਪਾਂ ਦਾ ਆਖਣਾ ਕੌਣ ਵਾਲਾ ਹੈ
ਮਾਰਨਾ ਭਾਜੀ ਕਿਸੇ ਚੀਜ਼ ਨੂੰ ਵੀ ਨਹੀਂ ਚਾਹੀਦਾ। ਡੰਡਾ ਭਾਵੇਂ ਮੇਰੇ ਸਿਰ 'ਚ ਵੱਜੇ, ਭਾਵੇਂ ਤੁਹਾਡੇ ਸਿਰ 'ਚ ਵੱਜੇ, ਦਰਦ ਸਾਰਿਆਂ ਨੂੰ ਹੁੰਦੀ ਆ ਕਿ ਨਹੀਂ ਹੁੰਦੀ?
ਦਵਾਈ ਲਾਈ।
ਆਹ ਨਾਗਵਾਲ ਹੁੰਦਾ ਜੇ, ਆਹ ਵੇਖੋ ਹੁਣ ਬਾਂਹ ਇਹਨੇ ਘੁੱਟਤੀ, ਉਹ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਉਧਰ।
ਆਹਾ,
ਆਹ ਵੇਖੋ, ਆਹ ਵੇਖੋ, ਆਹ ਬਾਂਹ ਵੇਖੋ ਕਿੱਥੋਂ ਇਕੱਠੀ ਕਰਤੀ ਇਹਨੇ।
ਹੂੰ,
ਇਸ ਚੀਜ਼ ਨੂੰ ਆਪਾਂ ਨਾਗਵਾਲ ਕਹਿੰਦੇ ਆ। ਇਸ ਟਾਈਮ ਇਹਨੇ ਬਾਂਹ ਪੂਰੀ ਪੀਚੀ ਹੋਈ ਆ ਮੇਰੀ।
ਹਾਂ, ਆਹਾ, ਨਹੀਂ ਠੀਕ ਆ।
ਆਹ ਵੇਖੋ,
ਹੂੰ
ਦੇਖੋ ਦੋਸਤੋ, ਸੱਪ ਨੂੰ ਛੱਡੋ, ਕਿਸੇ ਵੀ ਜਾਨਵਰ ਨੂੰ ਨਹੀਂ ਮਾਰਨਾ ਚਾਹੀਦਾ।
ਹੂੰ, ਆਹੋ, ਉਹਨੇ ਉਹਨੂੰ ਪਤਾ ਹੀ ਰੋਜ਼ ਦੇ ਕੰਮ ਜਾ ਜਾਂਦੇ ਗੱਲ ਅਮਰੀਕਾ ਨਹੀਂ। ਉਹ ਉੱਤੇ ਕੋਈ ਦਵਾਈ ਖਾਂਦਾ ਉਹਦਾ ਆ ਵਿਚਾਰਾ ਉੱਤੇ ਆ ਤੋਂ।
ਪਤਾ ਭਾਜੀ ਗੱਲ ਕੀ ਆ, ਆਪਾਂ ਕਦੀ ਵੀ ਨਹੀਂ ਇਹ ਗੱਲ ਕਹਿੰਦੇ ਕਿ ਵੀਡੀਓ ਵੇਖ ਕੇ ਸਾਡੇ ਵਾਂਗੂ ਸੱਪ ਫੜਨ ਦੀ ਕੋਸ਼ਿਸ਼ ਕਰੋ। ਅਸੀਂ ਤੇ ਇਹ ਗੱਲ ਆਨੇ ਆ ਵੀ ਜੇ ਸੱਪ 'ਚ ਜ਼ਹਿਰ ਵੀ ਨਹੀਂ ਹੈਗਾ ਤਾਂ ਵੀ ਨਾ ਫੜੋ।
ਆ
ਕਿਹਦਾ ਇਹਦੇ ਚ ਜ਼ਹਿਰ ਹੋਵੇ।
ਸਾਡੀ ਸਾਡੀ ਜਾਣਕਾਰੀ ਦਾ ਮਕਸਦ ਇਹ ਆ ਵੀ ਕਿਸੇ ਨੂੰ ਸੱਪ ਲੜਦਾ ਵਾ, ਲੋਕ ਡਰ ਕੇ ਨਾ ਮਰਨ। ਸਾਡੀ ਜਾਣਕਾਰੀ ਦਾ ਇਹ ਮਤਲਬ ਨਹੀਂ ਹੈਗਾ ਕਿ ਲੋਕਾਂ ਨੂੰ ਜਾਣਕਾਰੀ ਦਿੰਦੇ ਆ, ਲੋਕ ਖੁਦ ਸੱਪ ਫੜਨ।
ਆਹਾ, ਠੀਕ ਹੈ।
ਜਿਹਦਾ ਕੰਮ ਹੈ ਵਾਹਿਗੁਰੂ ਉਹੀ ਬੰਦਾ ਕਰ ਸਕਦਾ।
ਹੂੰ ਹੂੰ, ਕਰ ਸਕਦਾ, ਸਹੀ ਗੱਲ ਹੈ। ਚੱਲ ਦੂਜਾ ਆ ਵਾਕਈ
ਆ ਬੈਠੇ ਇੱਕ ਹੋਰ ਫੜ।
ਆ ਵੀ ਕੱਢੋ ਨਾ, ਮੈਨੂੰ ਪਹਿਲਾਂ ਰੰਗ ਢੰਗ ਦੇਖ ਲੈਣ ਦਿਓ।
ਕੱਢੋ, ਸਾਰਾ ਹੈਗਾ ਵਿੱਚ ਕੰਮ।
ਕੱਢੋ ਨਾ ਕਰਿਆ ਵੀ ਕੱਢੋ।
ਨਹੀਂ ਨਹੀਂ, ਡਰੋ ਨਾ, ਸੱਪ ਹੋਣਗੇ ਹੋਰ। ਕਿਉਂ ਕੁੜੀ ਆ, ਤੁਸੀਂ ਤਾਂ ਐਂ ਬਣਾਇਆ ਇੱਥੇ ਜਿਵੇਂ ਹਮੇਸ਼ਾ ਹੀ ਪਾਥੀਆਂ ਪੂਥੀਆਂ ਲੈ ਐ ਦੀ ਭੈਣ ਨੂੰ।
ਹੋਰ ਵੇਖੋ ਉੱਥੇ,
ਹੋਰ ਹੈਗੇ ਜੀ,
ਓਏ ਮੇਰੇ ਹੱਥ ਚੋਂ ਨਹੀਂ ਜੱਫਾ ਪਾਉਣ ਦਿੰਦੇ ਆਪਾਂ।
ਹੋਰ ਹੈਗੇ ਆ।
ਤਰੀਕੇ ਨਾਲ, ਤਰੀਕੇ ਨਾਲ, ਤਰੀਕੇ ਨਾਲ, ਤਰੀਕੇ ਨਾਲ ਫਤਿਹ ਨਾ ਅਜੇ ਤੂੰ ਕਰ, ਅਜੇ ਤਰੀਕੇ ਨਾਲ
ਤਰੀਕੇ ਨਾਲ ਕਰੋ, ਸੱਪ ਸਾਰੇ ਫੜੋ ਜਿੰਨੇ ਹੈਗੇ ਆ ਨਾ। ਆਏ ਤਾਂ ਪਾਥੀਆਂ ਨਹੀਂ ਇੰਨੀਆਂ ਜੋੜਿਆ ਕਰੋ, ਪਾਥੀਆਂ ਦੇ ਘੂਰਾ ਭੈਣ ਚੋ, ਪਾਥੀਆਂ ਨਹੀਂ ਵੇਖੀਆਂ ਹੋਣੀਆਂ ਚਾਹੀਦੀਆਂ ਪੁੱਤ, ਦੇਣੀਆਂ ਚਾਹੀਦੀਆਂ।
ਲਾਵਾ ਅੱਗੇ ਹੋ ਜਾ, ਮੈਂ ਤੇਰੇ ਗਾੜੀ ਆ, ਕਿਉਂ ਟੈਨਸ਼ਨ ਹੈ ਕਿ।
ਉਹ ਬਾਹਰ ਲਾਇਆ ਉਹ ਕੰਧਾਂ ਦੇ ਨਾਲ, ਬਾਹਰ ਕੰਧਾਂ ਦੇ ਨਾਲ ਆ ਕਰਨਾ ਗੇਮਾਂ ਆ, ਸਾਰਾ ਕੁਛ ਵਾਧੂ ਪਿਆ ਦੇ।
ਜਿੱਦਾਂ ਕਿ ਦੋਸਤੋ ਇਹਨਾਂ ਕੋਲ ਇੱਕ ਸੱਪ ਚਲੋ ਮਰ ਗਿਆ,
ਹੋਰ ਕਿੰਨੇ? ਤਿੰਨ ਆ।
ਇਹਦੇ ਨਾਲ ਤੇ ਮਰਿਆ।
ਹੈ? ਨਹੀਂ ਨਹੀਂ, ਉਹ ਇੱਕ ਮਿੰਟ ਪਰਾਂ ਰਹੋ, ਦੂਜਾ ਗੱਲ ਸੁਣੋ, ਉੱਥੇ ਹੋਰ ਵੇਖੋ ਜੇ ਹੋਰ ਹੋਣਾ ਜੇ। ਨਹੀਂ ਨਹੀਂ ਹੈਗਾ ਇਹ।
ਜਿੱਦਾਂ ਕਿ ਦੋਸਤੋ ਇੱਕ ਸੱਪ ਇਹਨਾਂ ਕੋਲ ਮਰ ਗਿਆ ਤੇ ਦੋ ਸੱਪ ਹੋਰ ਨਿਕਲੇ ਆ ਤੇ ਨਾਲ ਆਂਡੇ ਨਿਕਲੇ ਆ।
ਹੈ,
ਜਿੱਦਾਂ ਕਿ ਪਾਥੀਆਂ ਆ, ਪਾਥੀਆਂ ਪੂਥੀਆਂ ਸਾਰੀਆਂ ਦੇਖ ਰਹੇ ਜੇ ਵਾਹਿਗੁਰੂ।
ਹਾਂ ਹਾਂ, ਅੰਡੇ ਨਿਕਲੇ ਆ। ਹਾਂ ਠੀਕ ਹੈ ਜੀ, ਠੀਕ ਹੈ, ਬਿਨਾਂ ਜ਼ਹਿਰ ਤੋਂ, ਠੀਕ ਹੈ ਜੀ।
ਇਹ ਸੱਪ ਬਿਨਾਂ ਜ਼ਹਿਰ ਵਾਲੇ, ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਵਾਹਿਗੁਰੂ ਰੈਟ ਸਨੇਕ, ਹਿੰਦੀ ਦੇ ਵਿੱਚ ਇਹਨੂੰ ਕਹਿੰਦੇ ਆ ਧਾਮਣ, ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਆ ਘੋੜਾ ਪਛਾੜ।
ਉਹ ਰੈਡਨੈਸ ਤਾਮਣ ਘੋੜਾ, ਠੀਕ।
ਇਹਨੂੰ ਵਾਹਣ ਦੇ ਵਿੱਚ ਛੱਡ ਦੋ ਤੇ ਬੰਦਾ ਇਹਦੇ ਬਰਾਬਰ ਭੱਜ ਨਹੀਂ ਸਕਦਾ।
ਅੱਛਾ ਜੀ। ਉਹ ਦੂ- ਸਾਡੇ ਵਰਗਾ ਪਤਾ ਕੀ ਆਖਣਾ ਸੀ? ਕੌਡੀਆਂ ਵਾਲਾ ਸੱਪ ਆ, ਬੜਾ ਜ਼ਹਿਰੀਲਾ ਸੱਪ ਆ।
ਹੁਣ ਇਹ ਕਿਸੇ ਨੂੰ ਸੱਪ ਲੜੇ, ਤੁਹਾਡੀ ਆਵਾਜ਼ ਚੱਲ ਰਹੀ ਹੈ ਮਾਈਕ 'ਚ ਜੱਸ, ਇਹ ਕਿਸੇ ਨੂੰ ਸੱਪ ਲੜੇ, ਕੋਈ ਇੱਕ ਰੁਪਈਏ ਦਾ ਵੀ ਟ੍ਰੀਟਮੈਂਟ ਨਾ ਕਰਾਏ, ਉਹਨੂੰ ਕੋਈ ਨੁਕਸਾਨ ਨਹੀਂ।
ਸਾਰਿਆਂ ਨੂੰ ਕੀ ਗੱਲ ਹੈ? ਆਹਾ ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਜੇ ਹੁਣ ਲੜੇ ਤੇ ਫੇਰ ਹੂੰ
ਪਰ ਜਦੋਂ ਕਿਸੇ ਨੂੰ ਸੱਪ ਲੜਦਾ, ਲੋਕ ਹਮੇਸ਼ਾ ਦੇਸੀ ਦਵਾਈ ਦੇ ਚੱਕਰ 'ਚ ਪੈਂਦੇ ਆ।
ਆ ਨਹੀਂ ਇਹਨਾਂ ਦਾ ਹੈ।
ਇਹ ਸੱਪ ਲੜਿਆ, ਇਸ ਤਰੀਕੇ ਨਾਲ ਫਾਂਡਾ ਕਰਦੇ ਫਾਂਡਾ ਕਰਦੇ, ਜ਼ਹਿਰ ਜਾਂਦਾ ਕਿੱਥੇ ਆ? ਕੀ ਉਹ ਜ਼ਹਿਰ ਦਾ ਪਾਣੀ ਬਣਦਾ?
ਹਾਂ ਠੀਕ ਆ, ਕੀ ਬੰਦਾ?
ਕੀ ਬਣਦਾ? ਉਹ ਜ਼ਹਿਰ ਦਾ ਪਾਣੀ ਬਣਦਾ? ਉਹ ਜ਼ਹਿਰ ਰੋਕਦਾ ਵਾ?
ਹਾਂ
ਕੀ ਚੀਜ਼ ਬਣਦੀ ਆ?
ਹੂੰ ਹੂੰ
ਇਹ ਸੱਪ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ।
ਠੀਕ ਹੈ ਜੀ, ਅੱਛਾ ਠੀਕ ਆ।
ਬਸ ਇਹੋ ਕੁੰਡੀ ਆ ਜੋ ਕਿ ਤੁਹਾਨੂੰ ਡਰਾਉਂਦੇ ਆ, ਆਪਾਂ ਤੁਹਾਨੂੰ ਸਮਝਾਉਂਦੇ ਆ।
ਇਹ ਕੋਈ ਹਾਂ ਹਾਂ, ਵੈਰੀ ਗੁੱਡ, ਆਹ ਗੱਲ ਠੀਕ ਤੇਰੀ।
ਸਿਰਫ ਪੰਜਾਬ ਦੇ ਦੋ ਸੱਪ ਜ਼ਹਿਰੀਲੇ, ਤਿੰਨ ਜ਼ਹਿਰੀਲੇ, ਇੱਕ ਨੂੰ ਰਸਲ ਵਾਈਪਰ ਕਹਿੰਦੇ, ਇੱਕ ਨੂੰ ਕਰੈਤ ਕਹਿੰਦੇ, ਇੱਕ ਨੂੰ ਕੋਬਰਾ।
ਤੁਹਾਨੂੰ ਬੜਾ ਸਾਰੇ ਸੱਪਾਂ ਦੀ ਜਾਣਕਾਰੀ ਹੁੰਦੀ ਆ ਇਹ ਕੰਮ।
ਵਾਹਿਗੁਰੂ ਜੀ ਬਾਈ ਸਾਲ ਹੋ ਗਏ ਆ।
ਜਿਹੜਾ ਕੋਬਰਾ ਹੈ ਉਹ ਕੀ ਗੱਲ, ਮਤਲਬ ਉਹਦਾ ਕਿੱਥੋਂ ਪਛਾਣ ਕਿੱਥੋਂ ਦੀ ਕੋਬਰਾ?
ਉਹ ਸਾਨੂੰ ਖਿਲਾਰਦਾ
ਹਾਂ ਨਾ, ਤੇ ਹੋਰ ਕਿਹੜਾ ਜ਼ਹਿਰੀਲਾ ਕਹੀ?
ਕਰੈਤ, ਉਹ ਕਾਲੇ ਰੰਗ ਦਾ ਸੱਪ ਹੁੰਦਾ, ਵਾਈਟ ਰੰਗ ਦੀਆਂ ਧਾਰੀਆਂ ਪੈਂਦੀਆਂ ਇੱਥੋਂ ਤੱਕ।
ਅੱਛਾ ਹਾਂ, ਕਾਲੇ ਉਹ ਵੀ ਜ਼ਹਿਰੀਲਾ ਬੜਾ ਹੁੰਦਾ।
ਉਹ ਭਾਜੀ ਸੱਪ ਲੜੇ ਤਾਂ ਸਿਰਫ ਔਰ ਸਿਰਫ ਇੰਜੈਕਸ਼ਨ ਕੰਮ ਕਰਦੇ ਆ, ਕੋਈ ਦੇਸੀ ਦਵਾਈ ਨੇ ਕਾਟ ਨਹੀਂ ਕਰਦੀ ਕੋਬਰੇ ਤੇ ਕਰੈਤ ਤੇ।
ਅੱਛਾ
ਮੰਨ ਲਓ ਮੈਨੂੰ ਵੀ ਉਹ ਸੱਪ ਲੜਦਾ ਵਾ ਤਾਂ ਵਾਹਿਗੁਰੂ ਮੈਨੂੰ ਵੀ ਉਹਦੇ ਇੰਜੈਕਸ਼ਨ ਲਵਾਉਣੇ ਪੈਣੇ ਆ।
ਹਾਂਜੀ, ਅੱਛਾ
ਜੇ ਮੈਂ ਦੇਸੀ ਦਵਾਈ ਦੇ ਚੱਕਰ 'ਚ ਪੈ ਗਿਆ, ਮੇਰਾ ਮਰਨਾ ਵੀ ਤੈਅ ਵਾ।
ਅੱਛਾ।
ਉਹਦੇ 'ਚ ਇੱਕ ਨਿਊਰੋਟੌਕਸਿਨ ਨਾਮ ਦਾ ਜ਼ਹਿਰ ਆ।
ਉਹ ਪਹਿਲੋਂ ਸੱਪ ਇੱਧਰ ਹੁੰਦੇ ਨਹੀਂ, ਹੁਣ ਹੋਣੇ ਸ਼ੁਰੂ ਹੋਏ।
ਬਹੁਤ ਆ ਜੀ ਕੋਬਰੇ, ਕਰੈਤ ਵੀ ਬੜੇ ਆ।
ਨਹੀਂ ਕੋਬਰੇ ਨਹੀਂ, ਦੂਜੇ ਕਰੈਤ ਜਿਹੜੇ ਉਹ।
ਕਰੈ ਕਰੈਤ ਜਦੋਂ ਦਾ ਪਾਣੀ ਪੂਣੀ ਆਉਣਾ ਸ਼ੁਰੂ ਹੋਇਆ ਨਾ, ਆ ਝੋਨੇ ਝਾਨੇ ਸਾਰੇ ਪਾਣੀ ਨਾਲ ਡੁੱਬ ਗਏ, ਨੀਵਾਂ ਥਾਂ ਵਾ।
ਆਹੋ, ਕਰੇ ਦੁੱਧ ਤੋਂ ਸ਼ੁਰੂ ਹੋਏ ਆ ਪਾਣੀ, ਉਹ ਸੱਪ ਇੱਧਰ ਆਏ ਹੁਣ।
ਕਹਿੰਦਾ ਮੈਂ ਮਾਰੇ ਤੇ ਉਹ ਤਿੰਨ ਤੇ ਨਾਲ ਦੇ ਕਿਰਾਏ ਤੇ।
ਆਹੋ, ਮਾਰੇ ਹੀ ਨੇ।
ਇਹ ਬਾਬਾ ਜੀ ਐਡਾ ਲੰਮਾ ਤੇ ਐਨ ਪਤਲਾ।
ਦੋਸਤੋ ਜਿਹੜੇ ਵੀਰ ਨਵੇਂ ਆਏ ਆ ਮੇਰੇ ਚੈਨਲ ਤੇ,
ਹਾਂ ਹੂੰ
ਉਹ ਚੈਨਲ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ
ਤੇ ਉਹ ਸਾਨੂੰ ਵੀ ਇੱਧਰ ਭੇਜੀ, ਸਾਡਾ ਨੰਬਰ ਤੁਹਾਡੇ ਕੋਲ ਹੈਗਾ।
ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਬਾਦਰੂ ਹੋਰ ਕੋਈ ਸਵਾਲ ਤੁਹਾਡਾ?
ਸਵਾਲ ਸਾਡਾ ਵੇਖੀ ਕੋਈ ਨਹੀਂ, ਸਵਾਲ ਸਾਡਾ ਕੋਈ ਨਹੀਂ ਕਰਦਾ ਵੇਖੇ।
ਗੱਲ ਸੁਣੋ, ਕਿਉਂ ਡਾਕਟਰ ਸਾਹਿਬ?
ਸਹੀ ਤੇ ਇਹ ਗੱਲ ਆਨੇ ਆ ਵੀ ਵੇਖੋ ਕੀ ਗੱਲ ਆ, ਲੱਤ ਵੀ ਲੈ ਵੀ ਆ ਵੀ।
ਐਕਸੀਡੈਂਟ ਜਿਹਾ ਹੋ ਗਿਆ, ਲੱਤ ਦੀ ਚੱਪੜੀ ਹਿੱਲ ਗਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਅੱਛਾ ਠੀਕ ਆ, ਅਸੀਂ ਤੇ ਇਹ ਗੱਲ ਆਨੇ ਆ।
ਇਹ ਨੋਰੋ ਨੋਰੋਟੌਕਸਿਨ ਜਿਹੜਾ ਇਹ ਜ਼ਹਿਰ ਆ, ਇਹ ਉਹੀ ਜ਼ਹਿਰ ਆ ਜਿਹੜਾ ਆਪਣਾ ਖੂਨ ਜਮਾ ਦਿੰਦਾ ਲੜ ਤੋਂ ਬਾਅਦ।
ਬਿਲਕੁਲ ਬਿਲਕੁਲ ਵਾਹਿਗੁਰੂ, ਬਿਲਕੁਲ
ਅੱਛਾ, ਨਿਊਡਕਸ ਯਾਰ ਆਪਾਂ ਨੂੰ ਬੋਲਦੇ ਆ।
ਬਿਲਕੁਲ ਖੂਨ ਜ਼ਬਾਨ ਦਾ,
ਇਹ ਠੀਕ, ਇਸ ਨੂੰ ਨੋਰੋਟੌਕਸਿਨ ਕਹਿੰਦੇ ਆ।
ਹਾਂ ਨਹੀਂ, ਇਹ ਸੱਪ ਤੇ ਸੱਪ ਨਹੀਂ ਇੱਕ ਆ ਜੋੜਾ ਸੀ ਇਹ, ਜੋ ਇੱਕ ਮਾਰਦੇ ਦੂਜਾ ਨੁਕਸਾਨ ਕਰ ਸਕਦਾ ਹੈ ਬੰਦੇ ਦਾ ਕਿ ਨਹੀਂ?
ਬਿਲਕੁਲ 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 ਬਿਲਕੁਲ।
ਕਰਨਾ ਇਹਨੇ ਕੀ ਇਹਨੇ ਐਮ ਟੀ ਯੂਰ ਹਾਂ ਹਾਂ, ਆਪ ਕੇ ਪਾਸ ਆ।
ਪਤਾ ਗੱਲ ਕੀ ਆ, ਜਦੋਂ ਹੁਣ ਇਹ ਪੱਕੇ ਪਾਥੀਆਂ 'ਚ ਰਹਿੰਦੇ ਆ। ਇਹਨੂੰ ਮਾਰਤਾ ਇੱਕ ਨੂੰ, ਦੂਜੇ ਨੂੰ ਇਹ ਚੀਜ਼ ਲੱਭਣੀ ਨਹੀਂ, ਤੇ ਉਹਨੇ ਮਾੜਾ ਮੋਟਾ ਤੇ ਫਿਰ ਤੁਹਾਨੂੰ ਪਰੇਸ਼ਾਨ ਕਰਨਾ ਹੀ ਕਰਨਾ।
ਹੂੰ ਆ ਪਰੇਸ਼ਾਨ ਕਰਨਾ ਕਰਨਾ ਆਹਾ,
ਹੁਣ ਕੁੱਤਾ ਵਾ, ਆਪਾਂ ਕੁੱਤੇ ਦੇ ਵੀ ਡੰਡਾ ਮਾਰੀਏ, ਉਹ ਵੀ ਗਾੜੀਆਂ ਦੰਦੀ ਵੱਢਣ ਨੂੰ ਪੈਂਦਾ।
ਆ ਦਣੀ ਨਹੀਂ ਵੱਢਣ ਨੂੰ ਪੈਂਦਾ, ਮੰਨ ਜੋ ਗੱਲ ਆ, ਬਿਲਕੁਲ ਸਹੀ ਗੱਲ।